ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਆ। ਅੱਜ ਤੁਹਾਡੇ ਲਈ ਆਪਾਂ ਚਨੌਨ ਦੇ ਵਿੱਚ ਸੂਟ ਲੈ ਕੇ ਆਏ ਜੀ, Georgette ਦੇ ਵਿੱਚ ਸੂਟ ਲੈ ਕੇ ਆਏ ਤੇ Crape ਦੇ ਵਿੱਚ ਸੂਟ ਲੈ ਕੇ ਆਏ ਜੀ। ਤਿੰਨ ਤਰ੍ਹਾਂ ਦੀ ਤੁਹਾਨੂੰ ਕਲੈਕਸ਼ਨ ਦਿਖਾਵਾਂਗੇ ਤੇ ਪ੍ਰਾਈਸ ਰਹਿਣਾ ਅੱਜ ਦੇ ਸਾਰੇ ਸੂਟਾਂ ਦਾ 2500, 2500 ਪ੍ਰਾਈਸ ਦੇ ਨਾਲ ਸਾਰੇ ਸੂਟ ਰਹਿਣਗੇ। ਤੇ ਜਿਹੜੇ ਕੋਰੀਅਰ ਚਾਰਜਿਸ ਹੋਣਗੇ, ਉਹ ਅਲੱਗ ਤੋਂ ਹੋਣਗੇ, ਵਿੱਚ ਇਨਕਲੂਡਡ ਨਹੀਂ ਹੈਗੇ, ਉਹ ਅਲੱਗ ਤੋਂ ਹੋਣਗੇ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਆ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ। ਤੇ ਟਾਈਮਿੰਗ ਹੈਗੀ ਹੈ ਸ਼ਾਪ ਦੀ ਸਵੇਰੇ 10 ਵਜੇ ਤੋਂ ਰਾਤੀ 8 ਵਜੇ ਤੱਕ। ਇਹ ਟਾਈਮਿੰਗ ਦੇ ਵਿੱਚ ਤੁਸੀਂ ਜਦ ਮਰਜ਼ੀ ਸ਼ਾਪ ਤੇ ਆ ਸਕਦੇ ਹੋ, ਪਰ ਸੰਡੇ ਕਲੋਜ਼ ਹੁੰਦਾ। ਤੇ ਹਰੇਕ ਸੂਟ ਦਾ ਆਪਾਂ ਨੰਬਰ ਪਾਇਆ ਹੁੰਦਾ। ਜਿਨ੍ਹਾਂ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਤੁਸੀਂ ਆਪਣੇ ਸੂਟ ਦਾ ਨੰਬਰ ਦੱਸ ਕੇ ਵੀ, ਜਿਹੜਾ ਤੁਹਾਨੂੰ ਪਸੰਦ ਹੁੰਦਾ ਉਹਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ। ਪਰ ਜਿਹੜੀ ਪੇਮੈਂਟ ਹੈ, ਉਹ ਤੁਹਾਨੂੰ ਆਨਲਾਈਨ ਹੀ ਕਰਨੀ ਪੈਣੀ ਹੈ, ਜਾਂ ਤੁਸੀਂ ਸ਼ਾਪ ਤੇ ਆ ਕੇ ਪਿਕ ਕਰ ਸਕਦੇ ਹੋ ਤਾਂ ਤੁਸੀਂ ਕੈਸ਼ ਪੇਮੈਂਟ ਕਰਕੇ ਸ਼ਾਪ ਤੇ ਆ ਕੇ ਆਪਣਾ ਸੂਟ ਪਿਕ ਕਰ ਸਕਦੇ ਹੋ। ਪਰ ਬੁਕਿੰਗ ਪਲੀਜ਼ ਤਾਂ ਹੀ ਕਰਵਾਇਆ ਕਰੋ ਜੇ ਤੁਹਾਡਾ ਸੂਟ ਫਾਈਨਲ ਹੁੰਦਾ, ਤੇ ਜੇ ਤੁਸੀਂ ਪੱਕਾ ਸੂਟ ਲੈਣਾ ਹੁੰਦਾ ਤਾਂ ਬੁਕਿੰਗ ਕਰਵਾਇਆ ਕਰੋ, ਤੇ ਜੇ ਨਹੀਂ ਲੈਣਾ ਹੁੰਦਾ ਤਾਂ ਪਲੀਜ਼ ਸੂਟ ਬੁੱਕ ਨਾ ਕਰਵਾਇਆ ਕਰੋ। ਤੇ ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰ ਦੇਖਿਆ, ਤਾਂ ਪਲੀਜ਼ ਤੁਸੀਂ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਆ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਬਾਕੀ ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਨਾ ਨਾ ਭੁੱਲਿਓ, ਕਿਉਂਕਿ ਸੈਟਰਡੇ ਆਪਾਂ ਲੱਕੀ ਵਿਨਰ ਕੱਢਣਾ ਕਮੈਂਟ ਦੇ ਵਿੱਚੋਂ ਹੀ ਸਕਰੋਲ ਕਰਕੇ। ਤਾਂ ਤੁਹਾਨੂੰ ਸੋਹਣਾ ਜਿਹਾ ਸੂਟ ਜਿੱਤਣ ਦਾ ਮੌਕਾ ਆਪਣਾ ਨਾ ਗਵਾਇਓ ਹੱਥੋਂ, ਤੇ ਸੋਹਣੇ ਸੋਹਣੇ ਕਮੈਂਟ, ਵਧੀਆ ਵਧੀਆ ਕਮੈਂਟ ਕਰਦੇ ਰਹੋ। ਤੇ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਵਾਈਟ ਤੇ ਬਲੈਕ ਦਾ ਕੰਬੀਨੇਸ਼ਨ ਹੈ ਜੀ ਇਹ ਵਾਲੇ ਸੂਟ ਤੇ। ਬੜਾ ਸੋਹਣਾ ਕਰੀਮ ਵਾਈਟ, ਜਿਹੜਾ ਕਰੀਮ ਟੋਨ ਤੇ ਵਾਈਟ ਹੁੰਦਾ ਉਹ ਹੈ। ਬਹੁਤ ਜ਼ਿਆਦਾ ਚਿੱਟਾ ਜਿਹਾ ਰੰਗ ਨਹੀਂ ਹੈਗਾ ਸੂਟ ਦਾ, ਕਰੀਮ ਟੋਨ ਤੇ ਹੈਗਾ ਇਹ, ਤੇ ਬਲੈਕ ਪ੍ਰਿੰਟ ਦੇ ਨਾਲ। ਇਹਦੀ ਜਿਹੜੀ ਸ਼ਰਟ ਹੈ, ਇਹ ਚਨੌਨ ਦੀ ਹੈ। ਚਨੌਨ ਦੀ ਸ਼ਰਟ ਰਹਿਣੀ ਹੈ ਤੇ ਨਾਲ Crape ਦੀ ਬਾਟਮ ਰਹਿਣੀ ਹੈ ਜੀ। 2.75 ਮੀਟਰ ਦੇ ਕਰੀਬ ਬਾਟਮ ਹੈ, ਥੋੜੀ ਜਿਹੀ 3 ਤੋਂ ਥੋੜੀ ਜਿਹੀ ਉਹ ਘੱਟ ਹੈ, 2.5 ਤੋਂ ਜ਼ਿਆਦਾ ਹੈ। ਤੇ ਨਾਲ ਚਨੌਨ ਦੀ ਸ਼ਰਟ ਹੈ, Crape ਦੀ ਬਾਟਮ ਦੇ ਨਾਲ, ਕਰੀਮ ਬਾਟਮ ਹੈ ਜੀ ਨਾਲ। ਤੇ ਸ਼ਰਟ ਪ੍ਰਿੰਟ ਦੇਖੋ ਕਿੰਨਾ ਸੋਹਣਾ ਸ਼ਰਟ ਦਾ।
ਬਲੈਕ ਵਾਈਟ ਦੇ ਵਿੱਚ, ਤੇ ਇਸ ਦੇ ਨਾਲ ਹੈਗਾ ਪਿਓਰ ਦਾ ਦੁਪੱਟਾ। ਪਿਓਰ ਦਾ ਦੁਪੱਟਾ, ਬਹੁਤ ਸੋਹਣਾ ਸਰਦਾਰੀ ਸੂਟ ਹੈ ਜੀ ਇਹ। ਜਿਵੇਂ ਆਪਣਾ ਸਿਰ ਤੇ ਵੀ ਦੁਪੱਟਾ ਲੈਣਾ ਹੁੰਦਾ ਤੇ ਜਿਵੇਂ ਹੁਣ ਗਰਮੀਆਂ ਆਪਣੇ ਜਾਂ ਬਾਹਰ ਵਾਲੇ ਕਸਟਮਰ ਨੇ, ਤੁਸੀਂ ਗੁਰੂ ਘਰ ਪਾਉਣ ਲਈ ਸੂਟ ਲੈਣੇ ਹੁੰਦੇ ਆ ਵੀ ਸਿਰ ਤੋਂ ਦੁਪੱਟਾ ਨਾ ਤਿਲਕੇ, ਤਾਂ ਬੜਾ ਪਿਆਰਾ ਸੂਟ ਹੈ ਜੀ। ਇਹਨੂੰ ਕੁਝ ਵੀ ਕਰਨ ਦੀ ਲੋੜ ਨਹੀਂ, ਦੁਪੱਟਾ ਵੀ ਪ੍ਰੋਪਰ ਰੈਡੀ ਹੈ ਤੇ ਸ਼ਰਟ ਤੇ ਵੀ ਮੇਰੇ ਅਕੋਰਡਿੰਗ ਕੁਝ ਵੀ ਲਗਾਉਣ ਦੀ ਲੋੜ ਨਹੀਂ, ਸਟਿਚ ਕਰਕੇ ਤੁਸੀਂ ਵੀਅਰ ਕਰਨਾ। ਇਹ ਲੁੱਕ ਹੈ ਜੀ ਸੂਟ ਦੀ। 2500 ਪ੍ਰਾਈਸ ਦੇ ਨਾਲ ਆਪਣਾ ਅੱਜ ਦਾ ਪਹਿਲਾ ਸੂਟ, 2500 ਪ੍ਰਾਈਸ ਦੇ ਨਾਲ। ਇਹ ਸੇਮ ਕਰੀਮ ਤੇ ਬਲੈਕ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਪ੍ਰਿੰਟ ਦਿਖਾਵਾਂਗੇ। ਹੋਣਗੇ। ਚਨੌਨ ਦੀ ਉਹ ਸ਼ਰਟ ਰਹਿਣੀ ਹੈ, Crape ਦੀ ਬਾਟਮ ਤੇ ਪਿਓਰ ਦਾ ਦੁਪੱਟਾ ਨਾਲ। ਨੈਕਸਟ ਪ੍ਰਿੰਟ ਦੇਖੋ ਆ ਗਿਆ, ਪਿਓਰ ਦੇ ਦੁਪੱਟੇ ਰਹਿਣਗੇ ਨਾਲ। ਦੇਖੋ ਕਿੰਨਾ ਪਿਆਰਾ। ਜਿਨ੍ਹਾਂ ਨੂੰ ਉਹ ਵਾਲਾ ਪ੍ਰਿੰਟ ਜ਼ਿਆਦਾ ਵੱਡਾ ਲੱਗ ਰਿਹਾ ਸੀਗਾ, ਤੁਸੀਂ ਇਹ ਵਾਲਾ ਪ੍ਰਿੰਟ ਲੈ ਸਕਦੇ ਹੋ, ਕਿਉਂਕਿ ਇਹ ਸੂਟਾਂ ਦੀ ਇੱਕ ਖਾਸੀਅਤ ਹੈ, ਇਹਨਾਂ ਦੇ ਵਿੱਚ ਏਜ ਮੈਟਰ ਨਹੀਂ ਕਰਦੀ। ਜੇ ਤਾਂ ਕੁੜੀਆਂ ਨੇ ਪਾਣਾ, ਤੁਸੀਂ ਕੁੜੀਆਂ ਵੀ ਪਾ ਸਕਦੀਆਂ, ਮੰਮੀਆਂ ਨੇ, ਬੀਬੀਆਂ ਨੇ ਪਾਣਾ ਤਾਂ ਵੀ ਪਾ ਸਕਦੇ ਆ ਜੀ। ਬਲੈਕ ਤੇ ਕਰੀਮ ਦਾ ਬੜਾ ਪਿਆਰਾ ਕੰਬੀਨੇਸ਼ਨ, ਨਾਲ ਕਰੀਮ ਰੰਗ ਦੀ ਉਹ ਪਲੇਨ Crape ਦੀ ਬਾਟਮ ਹੈ ਜੀ, ਚਨੌਨ ਦੀ ਸ਼ਰਟ, ਪਿਓਰ ਦਾ ਦੁਪੱਟਾ ਨਾਲ। ਪਿਓਰ ਦਾ ਦੁਪੱਟਾ ਦੇਖੋ ਕਿੰਨਾ ਪਿਆਰਾ, ਪੱਲਿਆਂ ਤੇ ਸੇਮ ਪ੍ਰਿੰਟਿੰਗ ਹੈ ਸ਼ਰਟ ਦੇ ਨਾਲ ਦੀ, ਸੈਂਟਰ ਪਲੇਨ ਹੈ ਜੀ। ਇਹ ਲੁੱਕ ਆ ਜਾਣੀ। ਬਹੁਤ ਜ਼ਿਆਦਾ ਦੁਪੱਟੇ 'ਚ ਵੀ ਕੋਈ ਬਹੁਤ ਜ਼ਿਆਦਾ ਖਲਾਰਾ ਨਹੀਂ ਹੈਗਾ, ਬੜਾ ਪਿਆਰਾ ਸੂਟ ਹੈ ਇਹ। ਇਹ ਲੁੱਕ ਆ ਜਾਣੀ ਸੂਟ ਦੀ 2500 ਪ੍ਰਾਈਸ ਦੇ ਨਾਲ, 2500 ਪ੍ਰਾਈਸ ਹੈ। ਇਹ ਸੇਮ ਦੇ ਵਿੱਚ ਇੱਕ ਪ੍ਰਿੰਟ ਹੋਰ ਹੈ ਆਪਣੇ ਕੋਲ। ਚਨੌਨ ਦੀ ਸ਼ਰਟ ਹੈ, Crape ਦੀ ਬਾਟਮ ਤੇ ਪਿਓਰ ਦਾ ਦੁਪੱਟਾ, ਬਲੈਕ ਤੇ ਕਰੀਮ ਦਾ ਕੰਬੀਨੇਸ਼ਨ। ਇਹ ਦੇਖੋ ਪ੍ਰਿੰਟਿੰਗ ਕਿੰਨੀ ਪਿਆਰੀ ਹੈ। ਕਰੀਮ ਬੇਸ ਹੈ, ਬਲੈਕ ਪ੍ਰਿੰਟ ਹੈ ਜੀ ਵਿੱਚ, ਤੇ ਜਿਹੜੀ ਸਲਵਾਰ ਹੈ ਜੀ ਨਾਲ ਬਾਟਮ ਹੈ, ਚਾਹੇ ਸਲਵਾਰ ਬਣਾ ਲਓ ਚਾਹੇ ਪਲਾਜ਼ੋ, ਉਹ ਵੀ ਕਰੀਮ ਹੈ ਜੀ ਨਾਲ, ਕਰੀਮ ਰੰਗ ਦੀ ਹੈ। ਤੇ ਨਾਲ ਹੈਗਾ ਪਿਓਰ ਦਾ ਦੁਪੱਟਾ। ਇਹ ਲੁੱਕ ਆ ਜਾਣੀ। ਦੇਖੋ ਪੱਲਿਆਂ ਤੇ ਪ੍ਰਿੰਟਿੰਗ ਹੈ ਸ਼ਰਟ ਦੇ ਨਾਲ ਦੀ, ਸੈਂਟਰ ਪਲੇਨ ਹੈ। ਇਹ ਲੁੱਕ ਆ ਜਾਣੀ। ਦੇਖੋ ਕਿੰਨਾ ਪਿਆਰਾ ਸੂਟ ਹੈ, 2500 ਪ੍ਰਾਈਸ ਦੇ ਨਾਲ। ਇਹ ਤਿੰਨ ਸੂਟ ਮੈਂ ਤੁਹਾਨੂੰ ਚਨੌਨ ਦੀ ਸ਼ਰਟ, Crape ਦੀ ਬਾਟਮ ਤੇ ਪਿਓਰ ਦੇ ਦੁਪੱਟੇ ਨਾਲ ਦਿਖਾਏ ਆ 2500 ਪ੍ਰਾਈਸ ਦੇ ਨਾਲ। ਤੇ ਨੈਕਸਟ ਆ ਗਏ ਆਪਣੇ Crape ਦੇ ਵਿੱਚ ਸੂਟ ਹੈ ਜੀ, ਨੈਚੁਰਲ Crape ਦੇ ਆ ਜੀ ਇਹ। ਬੜਾ ਸੋਹਣਾ ਗ੍ਰੀਨ ਕਲਰ ਹੈ ਸੂਟ ਦਾ, ਅਲੱਗ ਜਿਹਾ ਹੀ ਗ੍ਰੀਨ ਕਲਰ ਹੈ। Crape ਦੀ ਉਹ ਸ਼ਰਟ ਹੈ, ਨਾਲ ਸੇਮ Crape ਦੀ ਉਹ ਬਾਟਮ ਨਾਲ ਗ੍ਰੀਨ ਕਲਰ ਦੀ ਸਕਿਨ ਪ੍ਰਿੰਟ ਦੇ ਨਾਲ।
ਬੜਾ ਪਿਆਰਾ ਸੂਟ ਹੈ ਇਹ। ਘੇਰੇ ਤੇ ਜਿਹੜੀ ਪੱਟੀ ਹੈ, ਇਹ ਤੁਸੀਂ ਡਿਜ਼ਾਈਨਿੰਗ ਲਈ ਯੂਜ਼ ਕਰ ਸਕਦੇ ਹੋ। ਜਿਨ੍ਹਾਂ ਨੇ ਰਿਮੂਵ ਕਰਨੀ ਹੈ ਤਾਂ ਰਿਮੂਵ ਵੀ ਕਰ ਸਕਦੇ ਹੋ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਗ੍ਰੀਨ ਬਾਟਮ ਹੈ ਜੀ ਨਾਲ, ਕਰੇਪ ਦਾ ਸੂਟ ਹੈ ਤੇ ਇਸ ਦੇ ਨਾਲ ਹੈਗਾ ਚਨੌਨ ਦਾ ਦੁਪੱਟਾ। ਜਿਹੜੇ ਪਹਿਲਾਂ ਸੀਗੇ, ਉਹਨਾਂ ਨਾਲ ਪਿਓਰ ਦੇ ਦੁਪੱਟੇ ਸੀਗੇ ਤੇ ਇਹਦੇ ਨਾਲ ਹੈਗਾ ਚਨੌਨ ਦਾ ਦੁਪੱਟਾ, ਪੂਰਾ ਖੁੱਲਾ ਡੁੱਲਾ ਦੁਪੱਟਾ। ਇਹ ਲੁੱਕ ਆ ਜਾਣੀ ਜੀ ਦੁਪੱਟੇ ਦੀ। ਬੜਾ ਸੋਹਣਾ ਸੂਟ ਹੈ 2500 ਪ੍ਰਾਈਸ ਦੇ ਨਾਲ। ਪ੍ਰਾਈਸ ਸੇਮ ਰਹਿਣਾ ਅੱਜ ਦੇ ਸਾਰੇ ਸੂਟਾਂ ਦਾ, 2500 ਪ੍ਰਾਈਸ ਹੈ ਜੀ। ਇਹ ਸੇਮ ਪ੍ਰਿੰਟ ਦੇ ਵਿੱਚ ਹੈਗਾ ਆਪਣੇ ਕੋਲ ਮਸਟਰਡ ਕਲਰ, ਸੇਮ ਪ੍ਰਿੰਟ ਦੇ ਵਿੱਚ ਹੈ ਜੀ ਮਸਟਰਡ ਕਲਰ। ਕਰੇਪ ਦੀ ਉਹ ਬਾਟਮ ਹੈ, ਕਰੇਪ ਦੀ ਉਹ ਸ਼ਰਟ। ਬੜੀ ਪਿਆਰੀ ਪ੍ਰਿੰਟਿੰਗ, ਬਹੁਤ ਸੋਹਣਾ ਪ੍ਰਿੰਟ ਹੈ। ਇਹ ਘੇਰੇ ਤੇ ਜਿਹੜੀ ਪੱਟੀ ਹੈ, ਤੁਸੀਂ ਡਿਜ਼ਾਈਨਿੰਗ ਲਈ, ਨੈਕ ਡਿਜ਼ਾਈਨਿੰਗ ਲਈ ਵੀ ਯੂਜ਼ ਕਰ ਸਕਦੇ ਆ ਆਪਾਂ। ਜਿਨ੍ਹਾਂ ਨੇ ਨਹੀਂ ਲਗਾਣੀ ਤਾਂ ਵੀ ਤੁਸੀਂ ਰਿਮੂਵ ਵੀ ਕਰ ਸਕਦੇ ਹੋ। ਇਹ ਸ਼ਰਟ ਆ ਗਈ ਤੇ ਨਾਲ ਹੈਗਾ ਚਨੌਨ ਦਾ ਪੂਰਾ ਖੁੱਲਾ ਦੁਪੱਟਾ। ਇਹ ਲੁੱਕ ਆ ਜਾਣੀ ਸੂਟ। ਪਿਆਰਾ ਡਿਜ਼ਾਈਨ ਹੈ, ਲੁੱਕ ਬੜੀ ਪਿਆਰੀ ਹੈ। ਪ੍ਰਾਈਸ ਰਹਿਣਾ 2500, 2500 ਪ੍ਰਾਈਸ ਦੇ ਨਾਲ। ਇਹ ਦੋ ਸੂਟ ਮੈਂ ਤੁਹਾਨੂੰ ਕਰੇਪ 'ਚ ਦਿਖਾਏ ਆ 2500 ਪ੍ਰਾਈਸ ਦੇ ਨਾਲ। ਤੇ ਹੁਣ ਸ਼ੁਰੂ ਕਰਦੇ ਹਾਂ ਜੀ Georgette ਦੇ ਸੂਟ। Georgette ਦੇ ਸੂਟ, ਸ਼ਰਟ Georgette 'ਚ, ਬਾਟਮ ਕਰੇਪ ਦੀ ਹੈ ਤੇ ਨਾਲ ਜਿਹੜਾ ਦੁਪੱਟਾ ਹੈ ਉਹ ਪਿਓਰ ਦਾ ਰਹਿਣਾ ਹੈ, Georgette ਦਾ ਹੀ ਰਹਿਣਾ ਜੀ ਨਾਲ। ਇਹ ਦੇਖੋ, ਪ੍ਰਿੰਟ ਦੇਖੋ, ਬੜਾ ਸੋਹਣਾ ਬੇਬੀ ਪਿੰਕ ਕਲਰ ਹੈ, ਬਹੁਤ ਸੋਹਣਾ ਗਰਮੀਆਂ ਦਾ ਪ੍ਰਿੰਟ ਹੈ। Georgette ਦੀ ਸ਼ਰਟ ਹੈ ਜੀ, ਨਾਲ ਹੈਗੀ ਹੈ ਕਰੇਪ ਦੀ ਬਾਟਮ, ਨਾਲ ਸੇਮ ਕਲਰ ਦੀ ਉਹ ਪਿੰਕ ਕਲਰ ਦੀ ਬਾਟਮ ਹੈ ਨਾਲ, ਪਿੰਕ ਕਲਰ ਦੀ ਉਹ ਬਾਟਮ ਹੈ ਜੀ ਨਾਲ ਕਰੇਪ ਦੀ। ਤੇ ਨਾਲ ਦੁਪੱਟਾ ਜਿਹੜਾ ਉਹ ਵੀ Georgette ਦਾ ਹੀ ਰਹਿਣਾ, ਸੇਮ ਬੇਸ ਦਾ ਦੁਪੱਟਾ ਰਹਿਣਾ Georgette ਦਾ। ਇਹ ਦੇਖੋ ਕਿੰਨਾ ਪਿਆਰਾ ਖੁੱਲਾ ਦੁਪੱਟਾ। ਗਰਮੀਆਂ 'ਚ ਐਵੇਂ ਦੇ ਸੂਟ ਬੜੇ ਪਿਆਰੇ ਲੱਗਦੇ ਆ। ਤਾਂ ਕਲਰ ਬੜਾ ਪਿਆਰਾ ਹੈ, ਲਾਈਟ ਜਿਹਾ ਸੋਬਰ ਕਲਰ। Georgette ਦੀ ਸ਼ਰਟ ਗਰਮੀਆਂ ਦੇ ਵਿੱਚ ਹੀ ਆਉਂਦੇ ਆ ਜੀ Georgette ਦੇ ਜ਼ਿਆਦਾ ਪ੍ਰਿੰਟ। ਇਹ ਲੁੱਕ ਆ ਜਾਣੀ। 2500 ਪ੍ਰਾਈਸ ਹੈ ਜੀ, 2500 ਪ੍ਰਾਈਸ ਦੇ ਨਾਲ। ਇਹਦੇ ਵਿੱਚ ਸੇਮ ਦੇ ਵਿੱਚ ਤੁਹਾਨੂੰ ਕਲਰ ਦਿਖਾਉਂਦੇ ਆ। ਸੇਮ ਪ੍ਰਿੰਟ ਦੇ ਵਿੱਚ ਹੈਗਾ, ਬੜਾ ਸੋਹਣਾ ਫਰੋਜ਼ੀ ਜਿਹਾ ਕਲਰ ਹੈ, ਲਾਈਟ ਫਰੋਜ਼ੀ ਜਿਹਾ ਕਲਰ ਹੈ, ਫਰੋਜ਼ੀ ਗ੍ਰੀਨ ਘੀਆ ਰੰਗਾ ਜਿਹਾ ਰੰਗ ਹੈ, ਸੇਮ ਦੇ ਵਿੱਚ। ਦੇਖੋ ਕਿੰਨਾ ਪਿਆਰਾ ਸੂਟ ਹੈ, ਬਿਲਕੁਲ ਲਾਈਟ ਕਲਰ ਦੇ ਵਿੱਚ ਹੈ। Georgette ਦੀ ਸ਼ਰਟ ਹੈ ਜੀ, ਪੂਰੇ 2.5 ਮੀਟਰ ਦੀ ਰਹਿਣੀ ਹੈ। ਬਾਟਮ ਹੈ 3 ਮੀਟਰ ਦੇ ਕਰੀਬ ਹੈ। ਸੇਮ ਕਲਰ ਦੀ ਦੇਖੋ, ਸੇਮ ਬੇਸ ਕਲਰ ਦੀ ਬਾਟਮ ਹੈ ਨਾਲ ਕਰੇਪ ਦੀ ਤੇ ਨਾਲ ਹੈਗਾ ਦੁਪੱਟਾ ਜਿਹੜਾ ਉਹ ਵੀ Georgette ਦਾ ਹੀ।
Georgette ਦਾ ਹੀ ਦੁਪੱਟਾ। ਲੁੱਕ ਦੇਖੋ ਦੁਪੱਟੇ ਦੀ ਕਿੰਨੀ ਪਿਆਰੀ ਹੈ। ਬਹੁਤ ਸੋਹਣਾ ਸੂਟ ਹੈ। ਇਹ ਲੁੱਕ ਆ ਜਾਣੀ, ਕਿੰਨਾ ਪਿਆਰਾ ਸੂਟ। 2500 ਪ੍ਰਾਈਸ ਹੈ ਜੀ, 2500 ਪ੍ਰਾਈਸ ਦੇ ਨਾਲ ਅੱਜ ਦੇ ਸਾਰੇ ਸੂਟ ਰਹਿਣਗੇ। ਇਹ ਦੋ ਸੂਟ ਮੈਂ ਇੱਕ ਪ੍ਰਿੰਟ 'ਚ ਦਿਖਾਏ ਆ ਤੁਹਾਨੂੰ, ਦੋ ਕਲਰ, ਤੇ ਨੈਕਸਟ ਕਲਰ ਸ਼ੁਰੂ ਕਰਦੇ ਆ। ਇਹ ਕੰਟਰਾਸਟ ਦੇ ਵਿੱਚ ਰਹਿਣਗੇ ਜੀ। ਹੁਣ Georgette ਦੇ ਸੂਟ ਜਿਹੜੇ ਦੋ ਤੁਹਾਨੂੰ ਇਹ ਦਿਖਾਏ ਸੀ ਤਾਂ ਸੇਮ ਸ਼ਰਟ ਸੀ, ਸੇਮ ਹੀ ਬਾਟਮ ਸੀਗੀ ਨਾਲ, ਤੇ ਹੁਣ ਕੰਟਰਾਸਟ ਦੇ ਵਿੱਚ ਦਿਖਾਵਾਂਗੇ। ਬੜਾ ਸੋਹਣਾ ਕਰੀਮ ਬੇਸ ਦੇ ਵਿੱਚ ਮਲਟੀ ਦੇ ਵਿੱਚ ਸ਼ਰਟ ਹੈ। ਪਹਿਲਾਂ ਐਵੇਂ ਵੀ ਦਿਖਾ ਦਿੰਨੀ ਆ। ਨਾਲ ਡਾਰਕ ਪਿੰਕ ਕਲਰ ਦੀ ਬਾਟਮ ਹੈ ਜੀ Crape ਦੀ, ਤੇ Georgette ਦਾ ਹੀ ਪ੍ਰਿੰਟਡ ਦੁਪੱਟਾ ਹੈ। ਬਾਕੀ ਹੁਣ ਖੋਲ ਕੇ ਦਿਖਾਉਂਦੇ ਆ ਵਾਲੇ ਸੂਟ ਨੂੰ। Georgette ਦੀ ਸ਼ਰਟ ਹੈ, ਅੰਬੀ ਵਾਲਾ ਪ੍ਰਿੰਟ। ਇਹ ਸ਼ਰਟ ਆ ਜਾਣੀ, ਦੇਖੋ ਕਿੰਨੀ ਪਿਆਰੀ, ਬੜਾ ਸੋਹਣਾ ਅੰਬੀ ਵਾਲਾ ਪ੍ਰਿੰਟ ਹੈ, ਬਹੁਤ ਸੋਹਣਾ। ਚਾਹੇ ਤੁਸੀਂ ਕਲੀਆਂ ਪਾ ਕੇ ਬਣਾ ਲਓ, ਬੜੀ ਪਿਆਰੀ ਲੁੱਕ ਆਉਂਦੀ ਹੈ ਜੀ। ਨਾਲ ਡਾਰਕ ਹੌਟ ਪਿੰਕ ਕਲਰ ਦੀ ਇਸ ਦੀ ਬਾਟਮ ਤੇ Georgette ਦਾ ਹੀ ਦੁਪੱਟਾ ਨਾਲ ਪ੍ਰਿੰਟਡ ਸ਼ਰਟ ਦੇ ਨਾਲ ਦਾ। ਇਹ ਦੇਖੋ ਡਿਜ਼ਾਈਨ ਕਿੰਨਾ ਪਿਆਰਾ ਹੈ, ਪੂਰੇ ਖੁੱਲੇ ਚੌੜੇ ਦੁਪੱਟੇ ਆ। ਇਹ ਲੁੱਕ ਆਣੀ ਜੀ ਸੂਟ ਦੀ, ਕਿੰਨਾ ਪਿਆਰਾ ਸੂਟ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ ਦੁਪੱਟੇ ਦੀ, ਨਾਲ ਡਾਰਕ ਪਿੰਕ ਬਾਟਮ ਦੇ ਨਾਲ। 2500 ਪ੍ਰਾਈਸ ਰਹਿਣਾ ਜੀ, 2500 ਪ੍ਰਾਈਸ ਦੇ ਨਾਲ। ਇਹ ਸੇਮ ਪ੍ਰਿੰਟ ਦੇ ਵਿੱਚ ਤੁਹਾਨੂੰ ਤਿੰਨ ਕਲਰ ਦਿਖਾਵਾਂਗੇ। ਨੈਕਸਟ ਆ ਗਿਆ, ਬੜਾ ਸੋਹਣਾ ਫਰੋਜ਼ੀ ਕਲਰ ਹੈ, ਸੇਮ ਦੇ ਵਿੱਚ ਹੀ ਸੇਮ ਪ੍ਰਿੰਟ ਹੈ। ਬੇਸ ਕਰੀਮ ਹੈ ਰਹਿਣਾ ਸ਼ਰਟ ਦਾ, ਬੇਸ ਕਰੀਮ ਹੈ। ਪ੍ਰਿੰਟ ਦੇਖੋ ਕਿੰਨਾ ਸੋਹਣਾ, ਬੜਾ ਪਿਆਰਾ ਅੰਬੀ ਵਾਲਾ ਪ੍ਰਿੰਟ ਹੈ ਜੀ। ਇਹ ਆ ਗਿਆ ਸ਼ਰਟ ਦਾ ਪ੍ਰਿੰਟ ਤੇ ਨਾਲ ਫਰੋਜ਼ੀ ਕਲਰ ਦੀ ਉਹ Crape ਦੀ ਬਾਟਮ ਹੈ। ਦੇਖੋ ਫਰੋਜ਼ੀ ਕਲਰ ਦੀ ਨਾਲ ਦੀ, ਤੇ Georgette ਦਾ ਹੀ ਦੁਪੱਟਾ ਰਹਿਣਾ ਨਾਲ ਪ੍ਰਿੰਟਡ। ਕਿੰਨਾ ਪਿਆਰਾ ਦੁਪੱਟਾ, ਬਹੁਤ ਸੋਹਣਾ ਸੂਟ ਹੈ। ਪ੍ਰਿੰਟ ਹੀ ਬੜੇ ਪਿਆਰੇ ਆ ਸੂਟਾਂ ਦੇ। ਇਹ ਲੁੱਕ ਆ ਜਾਣੀ 2500 ਪ੍ਰਾਈਸ ਦੇ ਨਾਲ, 2500 ਪ੍ਰਾਈਸ ਹੈ। ਇਹ ਸੇਮ ਪ੍ਰਿੰਟ ਦੇ ਵਿੱਚ ਇੱਕ ਕਲਰ ਹੋਰ ਦਿਖਾਵਾਂਗੇ ਤੁਹਾਨੂੰ, ਯੈਲੋ ਕਲਰ ਸੇਮ ਪ੍ਰਿੰਟ ਦੇ ਵਿੱਚ ਹੈ ਜੀ। ਯੈਲੋ ਕਲਰ ਬੜਾ ਸੋਹਣਾ ਬ੍ਰਾਈਟ, ਜਿਹੜਾ ਵਿੱਚ ਸ਼ੇਡ ਆਂਦਾ ਹੁੰਦਾ ਵਿੱਚ ਉਸੇ ਕਲਰ ਦਾ ਦੁਪੱਟਾ, ਜਿਵੇਂ ਇਹਦੇ ਵਿੱਚ ਜਿਹੜਾ ਸ਼ੇਡ ਹੈ ਯੈਲੋ ਕਲਰ, ਯੈਲੋ ਕਲਰ ਦਾ ਦੁਪੱਟਾ ਜੀ ਨਾਲ। ਅੰਬੀ ਵਾਲਾ ਪ੍ਰਿੰਟ ਬੜਾ ਪਿਆਰਾ ਸ਼ਰਟ ਦਾ, ਬੇਸ ਕਰੀਮ ਹੈ। ਇਹ ਲੁੱਕ ਆ ਜਾਣੀ ਜੀ ਸ਼ਰਟ ਦੀ। ਪ੍ਰਿੰਟ ਦੇਖੋ ਸ਼ਰਟ ਦਾ ਕਿੰਨਾ ਪਿਆਰਾ, ਯੈਲੋ ਕਲਰ ਦੀ ਬਾਟਮ ਤੇ ਨਾਲ Georgette ਦਾ ਹੀ ਦੁਪੱਟਾ ਪ੍ਰਿੰਟਡ। ਕਿੰਨਾ ਪਿਆਰਾ ਦੁਪੱਟਾ ਹੈ। ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ ਇਹਨਾਂ ਸੂਟਾਂ ਦੀ। 2500 ਪ੍ਰਾਈਸ ਦੇ ਨਾਲ, 2500 ਪ੍ਰਾਈਸ ਹੈ ਜੀ। ਇਹ ਤਿੰਨ ਸੂਟ ਮੈਂ ਇੱਕ ਪ੍ਰਿੰਟ 'ਚ ਤੁਹਾਨੂੰ ਤਿੰਨ ਕਲਰ ਦਿਖਾਏ ਆ। ਪਹਿਲਾਂ ਡਾਰਕ ਪਿੰਕ ਕਲਰ, ਫਰੋਜ਼ੀ ਤੇ ਯੈਲੋ। ਪ੍ਰਾਈਸ ਰਹਿਣਾ ਅੱਜ ਦੇ ਸਾਰੇ ਸੂਟਾਂ ਦਾ 2500, 2500 ਪ੍ਰਾਈਸ। ਹੁਣ Georgette ਦੇ ਵਿੱਚ ਇਹ ਤਾਂ ਥੋੜੇ ਲਾਈਟ ਬੇਸ ਸੀਗੇ, ਹੁਣ ਥੋੜਾ ਜਿਹਾ ਇੱਕ ਡਾਰਕ ਕਲਰ ਦੇ ਵਿੱਚ ਦੋ ਕੁ ਸੂਟ ਦਿਖਾਵਾਂਗੇ ਤੁਹਾਨੂੰ। ਇਹ ਦੇਖੋ ਕਿੰਨਾ ਪਿਆਰਾ ਬਲੈਕ ਦੇ ਵਿੱਚ ਸ਼ਰਟ ਹੈ Georgette ਦੀ ਉਹ, ਤੇ ਇਸ ਦੇ ਵਿੱਚ ਬੜਾ ਸੋਹਣਾ ਮਜੰਟਾ ਕਲਰ, ਡਾਰਕ ਮਜੰਟਾ ਅਲੱਗ ਜਿਹਾ ਥੋੜਾ ਟੋਨ ਦੇ ਵਿੱਚ ਬਾਟਮ ਹੈ ਨਾਲ, ਤੇ ਨਾਲ Georgette ਦਾ ਹੀ ਪ੍ਰਿੰਟਡ ਦੁਪੱਟਾ। ਕੰਟਰਾਸਟ ਬੜਾ ਪਿਆਰਾ ਇਹ ਵਾਲੇ ਸੂਟ ਦਾ, ਬਲੈਕ ਦਾ। ਬਲੈਕ ਸੂਟ ਤਾਂ ਮੇਰਾ ਕਦੇ ਵੀ ਨਹੀਂ ਰੁਕਦਾ ਹੈਗਾ, ਬਲੈਕ ਸੂਟ ਸਭ ਤੋਂ ਪਹਿਲਾਂ ਸੇਲ ਹੁੰਦਾ। ਇਹ ਦੇਖੋ Georgette ਦੀ ਸ਼ਰਟ ਹੈ, ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ, ਪ੍ਰਿੰਟਿੰਗ ਹੀ ਬਹੁਤ ਜ਼ਿਆਦਾ ਸੋਹਣੀ ਹੈ। Georgette ਦੀ ਸ਼ਰਟ ਹੋ ਗਈ ਤੇ ਨਾਲ ਬੜੀ ਪਿਆਰੀ ਮਜੰਟਾ ਅਲੱਗ ਜਿਹੀ ਟੋਨ ਹੈ ਜੀ, ਇਹ ਅਲੱਗ ਜਿਹਾ ਮਜੰਟਾ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ, ਪਰਪਲ ਜਿਹੀ ਟੋਨ ਤੇ ਫਲਾਵਰ ਦੇ ਨਾਲ ਦੀ Crape ਦੀ ਬਾਟਮ ਆ ਗਈ ਜੀ ਨਾਲ, ਇਹ ਲੁੱਕ ਆ ਜਾਣੀ ਹੈ। ਤੇ ਨਾਲ Georgette ਦਾ ਹੀ ਦੁਪੱਟਾ, ਦੁਪੱਟੇ ਵੀ ਪੂਰੇ ਖੁੱਲੇ ਦੁਪੱਟੇ ਆ। ਇਹ ਲੁੱਕ ਆਣੀ ਹੈ ਦੁਪੱਟੇ। ਸੂਟ ਦੀ ਲੁੱਕ ਦੇਖੋ ਕਿੰਨੀ ਪਿਆਰੀ ਹੈ। ਬਲੈਕ ਤੇ ਮਜੰਟਾ ਕਲਰ ਦਾ ਕੰਟਰਾਸਟ। ਪ੍ਰਾਈਸ ਰਹਿਣਾ 2500, 2500 ਪ੍ਰਾਈਸ ਹੈ। ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਮੋਰ ਪੰਖੀ ਫਰੋਜ਼ੀ ਜਿਹਾ ਕਲਰ ਹੈ, ਪੀਕੌਕ ਬਲੂ ਕਲਰ ਅਲੱਗ ਜਿਹੀ, ਉਸ ਕਲਰ ਦਾ ਕੰਟਰਾਸਟ ਹੈ ਜੀ ਨਾਲ। ਸ਼ਰਟ ਦੀ ਪ੍ਰਿੰਟਿੰਗ ਸੇਮ ਰਹਿਣੀ ਹੈ, ਬਲੈਕ ਬੇਸ ਹੈ ਸ਼ਰਟ ਦਾ ਤੇ ਪ੍ਰਿੰਟਿੰਗ ਬੜੀ ਪਿਆਰੀ ਹੈ ਜੀ। ਦੇਖੋ ਪ੍ਰਿੰਟ, ਬਹੁਤ ਸੋਹਣਾ ਪ੍ਰਿੰਟ ਹੈ, ਫਰੋਜ਼ੀ ਮੋਰ ਪੰਖੀ ਜਿਹਾ ਕਲਰ ਦੇ ਪ੍ਰਿੰਟ ਹੈ ਜੀ, ਵਿੱਚ ਫਲਾਵਰਸ ਹੈਗੇ ਆ। ਤੇ ਇਸੇ ਕਲਰ ਦੀ ਬਾਟਮ, ਬਾਟਮ ਦਾ ਕਲਰ ਦੇਖੋ ਕਿੰਨਾ ਪਿਆਰਾ ਹੈ, ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ। ਤੇ ਨਾਲ Georgette ਦਾ ਹੀ ਦੁਪੱਟਾ ਪ੍ਰਿੰਟਡ ਸ਼ਰਟ ਦੇ ਨਾਲ ਦਾ। ਪਿਆਰਾ ਸੂਟ ਹੈ, ਇਹ ਲੁੱਕ ਆ ਜਾਣੀ। ਪ੍ਰਾਈਸ ਰਹਿਣਾ 2500, 2500 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸਾਰੇ ਸੂਟ ਰਹਿਣਗੇ। Chinon ਦੇ ਸੂਟ ਵੀ ਦਿਖਾਏ ਆ ਤੁਹਾਨੂੰ, Crape ਦੇ ਸੂਟ ਵੀ ਦਿਖਾਏ ਆ ਤੇ ਨਾਲੇ ਤੁਹਾਨੂੰ Georgette ਦੇ ਸੂਟ ਵੀ ਦਿਖਾਏ ਆ। ਲਾਈਟ ਡਾਰਕ ਹਰ ਇੱਕ ਤਰ੍ਹਾਂ ਦੇ ਆਪਾਂ ਸੂਟ ਦਿਖਾਏ ਆ ਜੀ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਨਾ ਨਾ ਭੁੱਲਿਓ, ਕੀ ਪਤਾ ਸੈਟਰਡੇ ਨੂੰ ਤੁਹਾਡਾ ਹੀ ਸੂਟ ਨਿਕਲ ਜਾਵੇ। ਤੇ ਵੀਡੀਓ ਦੇਖਣ ਲਈ thank you, thank you very much.